ਇਹਨਾਂ ਨੇ 750 ਰੁਪਏ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ 140 ਰੁਪਏ।
ਤੁਸੀਂ ਸਮਾਨ ਮੰਗਿਆ ਸੀ ਇਹਨਾਂ ਤੋਂ ਵੀ ਆਹ ਵੀ ਲਿਆਓ, ਆਹ ਵੀ ਲਿਆਓ?
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਮੀਡੀਆ ਦੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ, ਫਗਵਾੜੇ ਦਾ, ਆਹ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ।
ਕਹਿ ਕੇ 1000 ਰੁਪਏ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਏਦਾਂ ਆ ਨਾ, ਉਹ ਗਲਤ ਆ।
140 ਮੰਗ ਕੇ 750।
140 ਇੱਥੇ ਕਹਿ ਕੇ ਮੋੜ ਦੇ, ਤਾਂ ਅੰਦਰ ਆ ਤੋਂ 750 ਰੁਪਏ ਬਣਾਤਾ ਇਹਨਾਂ ਨੇ।
ਜਿਹੜਾ ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ। ਉਹ ਕਹਿੰਦੀਆਂ 20 ਰੁਪਏ ਦਾ ਗਲਾਸ ਆ, 50 ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਕਹਿੰਦਾ 500 ਦੀਆਂ ਪਰਚੀਆਂ ਲਓ, ਦਿਖਾਉਣੇ 500 ਆ, ਨਿਕਲਣਾ ਵਿੱਚੋਂ 400 ਰੁਪਈਆ ਆ।
ਹਾਂ, ਪੱਤਰਕਾਰ ਆ।
ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ।
ਨਹੀਂ, ਨਹੀਂ, ਫੇਰ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ। ਹਾਂ, ਕਿਆ ਬੋਲ? ਆ ਖੜਾ ਮੈਂ।
ਲਿਸਟ ਲੱਗੀ, ਪੜੋ।
ਮੈਂ ਗਰੀਬ ਲੁੱਟੂਗਾ?
ਤੁਸੀਂ ਐਡ ਦੇ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ।
ਕਦੋਂ ਮੰਗਿਆ? ਖੜਾ। ਤੂੰ ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ।
ਇੱਕ ਬੰਦਾ।
ਭਾਜੀ, ਇੱਕ ਮਿੰਟ।
ਹਾਂ।
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ।
ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੁਣ?
ਹਾਂਜੀ।
ਮੰਗਣ ਆਏ ਆ?
ਅੱਛਾ।
ਹੋਰ ਕੀ ਕਰਨ ਆਏ ਆ? ਦੱਸੋ ਕੀ ਕਰਨ ਆਏ ਆ?
ਵਾਹ ਜੀ ਵਾਹ।
ਦੱਸੋ ਮੈਨੂੰ। ਨਹੀਂ, ਨਹੀਂ। ਹੋਰ ਕੀ ਕਰਨ ਆਏ? ਸਾਡਾ ਫਰਜ਼, ਇੱਕ ਮਿੰਟ।
ਸ਼ਾਬਾਸ਼। ਸ਼ਾਬਾਸ਼। ਪੈਸੇ ਮੰਗਣ ਆਏ? ਪੈਸੇ ਮੰਗਣ ਆਏ? ਦੁਨੀਆ ਜਾਣਦੀ ਆ ਮੈਨੂੰ।
ਰੇਟ ਲਿਸਟ ਪੜੋ।
ਹਾਂ।
ਫਿਰ ਕੀ?
ਤੁਹਾਨੂੰ ਵੀ ਜਾਣਦੀ ਆ ਇੱਥੇ ਫਗਵਾੜੇ ਦੀ ਦੁਨੀਆ।
ਦੁਕਾਨ ਤੇ ਆਇਆ ਕੀ
ਆ ਖੜਾ ਮੈਂ, ਹਾਂ, ਖੜਾ, ਖੜਾ ਮੈਂ ਇੱਥੇ।
ਇਹ ਸਾਈਡ ਤੋਂ ਹੋਇਆ। ਹੈਲੋ, ਤੁਸੀਂ ਫਰਾਡ ਹੋ।
ਹਾਂ, ਹਾਂ, ਫਰਾਡ ਆ।
ਤੁਸੀਂ ਫਰਾਡ ਹੋ।
ਹਾਂ।
ਤੁਹਾਡਾ ਰਜਿਸਟਰਡ ਚੈਨਲ ਹੈ ਕਿ? ਹਾਂ, ਫਰਾਡ ਹੋ ਤੁਸੀਂ।
ਹਾਂ, ਹਾਂ।
ਕੋਈ ਗੱਲ ਨਹੀਂ।
ਹਾਂ।
ਉਹ ਤੁਸੀਂ, ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰਾਡ ਵਾਲੇ ਆ।
ਫਰਾਡ ਵਾਲੇ ਅਸੀਂ।
YouTube ਵਾਲੇ ਦੂਜੇ।
ਹਾਂ, ਹਾਂ, ਦੂਜੇ, ਉਹੀ ਆ, ਉਹੀ ਆ।
ਇਹਨਾਂ ਕੋਲ ਕੋਈ ਅਥਾਰਟੀ ਨਹੀਂ ਸਾਡੀ ਖਬਰ ਲਾਉਣ ਦੀ।
ਉਹੀ ਆ, ਉਹੀ ਆ। ਹਾਂ।
ਤੇ ਕੋਈ ਯੈਲੋ ਕਾਰਡ।
ਚੁੱਪ ਕਰ ਤੂੰ।
ਉਹ ਚੁੱਪ ਕਰ ਜਾ। ਉਹ ਯੈਲੋ ਕਾਰਡ।
ਬਾਈ, ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ਧੱਕਾ ਹੋਇਆ, ਲੋਕ ਆਉਣ ਅੱਗੇ।
ਲੰਗਰ ਲੱਗਾ ਇੱਥੇ ਵੀ, ਅੱਜ ਤੁਹਾਨੂੰ ਐਡ ਦੇ ਦਈਏ। ਮੋਰੇ ਦਾ ਭੈਣ ਚੋਦ ਦਾ ਕਿਲੋ ਦਾ ਅਚਾਰ ਦਾ ਡੱਬਾ ਵੀ ਪਿਆ।
ਇੱਥੇ ਪਤਾ ਲੱਗਿਆ ਬੰਦੇ 140 ਦੱਸ ਕੇ 700-700 ਬਿੱਲ ਬਣਾ ਦਿੰਦੇ ਆ, ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ, ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸੱਦ ਲੈਂਦੇ ਆ। ਬੰਦਿਆਂ ਨੇ ਤਾਂ ਇਹ ਕਿਹਾ ਜੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਵੀ ਹੋ ਰਹੀ ਨਾਲ।
ਇਮਾਨਦਾਰ ਹੈ ਨਹੀਂ। ਮੈਂ ਕਹਿੰਦਾ, ਦੇ ਵਿੱਚ
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਨੂੰ ਕਹਿੰਦਾ, ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿਣਾ ਬੱਚਿਆਂ ਦੀ ਦਾ।
ਕਹਿ ਵੀ ਮੈਂ ਇਮਾਨਦਾਰ।
ਦੱਸ ਹੁਣ ਕਹਿ ਦੇ।
ਕਹਿ ਇਮਾਨਦਾਰ। ਕਿ ਮੇਰੇ ਬੱਚਿਆਂ ਦੇ ਉੱਪਰ ਸੀ ਤੇ
ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ, ਹੈਂ? ਚੱਲ ਜਾਓ ਫਿਰ ਇਮਾਨਦਾਰ।
ਦਰਬਾਰ ਸਾਹਿਬ ਚੱਲੀਏ।
ਤੂੰ ਫੁੱਦੂ ਆ। ਮੈਂ ਨਵਾਂ ਸ਼ਹਿਰ ਤੋਂ ਇੱਥੇ ਚੱਲ ਕੇ।
ਓ ਹੈਲੋ, ਓਏ।
ਇਮਾਨਦਾਰ ਦੀ ਗੱਲ।